ਆਹ ਤੇ ਤੈਨੂੰ ਮਾਂ ਨੇ ਅਕਲ ਦਿੱਤੀ ਨਾ ਵੀ ਸੱਸ ਦੇ ਗਾੜੀ ਬੋਲਿਆ ਕਰੀਂ, ਹੈਨਾ? ਇੰਨੀ ਤੈਨੂੰ ਅਕਲ ਦੇ ਕੇ ਘੱਲਿਆ ਸੀ ਸਿਖਾਲ ਕੇ।
ਦਿੱਤੀ ਮੇਰੀ ਮਾਂ ਨੇ ਅਕਲ ਬਥੇਰੀ।
ਬੜੀ ਤੈਨੂੰ ਅਕਲ ਦਿੱਤੀ।
ਮੰਮਾ, ਚਾਚੂ ਨੂੰ ਕਹਿ ਦੋ ਟਿਊਸ਼ਨ ਪੜ੍ਹਾ ਦੋ।
ਨਾ ਪੁੱਤ, ਮੈਂ ਤੈਨੂੰ ਪੜ੍ਹਾਉਣਾ, ਚੋਰੀਆਂ ਕਰਨੀਆਂ ਨਹੀਂ ਸਿਖਾਉਣੀਆਂ ਹੈਗੀਆਂ, ਠੀਕ ਹੈ? ਜਾ ਮੇਰਾ ਪੁੱਤ, ਮੈਂ ਹੋਰ ਕਿਤੇ ਟਿਊਸ਼ਨ ਦਾ ਪਤਾ ਕਰਾਂਗੀ, ਚੰਗਾ? ਬੜਾ ਕਹਿੰਨੀ ਹੁੰਨੀ ਹਾਂ, ਭਾਬੀ ਮੇਰੀ ਬੜੀ ਚੰਗੀ, ਬੜੀ ਚੰਗੀ ਹੈ। ਹੁਣ ਵੜ ਕੇ ਵਿਖਾਈਂ, ਰਹਿੰਦੀ ਰਹੀ ਹੈ ਨਾ ਬੜੇ 10-10, 15-15 ਦਿਨ ਜਾ ਕੇ ਉੱਥੇ ਪੇਕੇ। ਹੁਣ ਵੜ ਕੇ ਵਿਖਾਈਂ, ਤੈਨੂੰ ਵੜਨ ਦਊਗੀ ਅਗਲੀ ਚੱਜ।
ਪੈਲੀ ਦੇ ਸੁਪਨੇ ਲੈਣੇ ਨਾ ਛੱਡ ਦੋ।
ਸੰਦੀਪ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਚਾਹੇ ਤੇ ਬੰਦਿਆਂ ਵਾਂਗੂ ਸਾਨੂੰ ਪੈਸੇ ਦੇ ਦਿਓ ਹੁਣੇ ਹੀ, ਤੇ ਚਾਹੇ ਸਾਨੂੰ ਫਿਰ ਪੈਲੀ ਦੇ ਦਿਓ।
ਮੈਨੂੰ ਲੱਗਦੀ ਜੋਰੀ ਆ ਗਈ ਆ। ਕੁੜੀ ਵਿਚਾਰੀ ਨੂੰ ਸਤਾਇਆ ਹੋਣਾ ਚੰਗਾ ਇਹਨੇ, ਪਈ ਹੋਣੀ ਆ ਦੁਆਲੇ ਇਹਦੇ ਹੋਈ ਹੋਣੀ ਆ। ਆ ਗਈ ਆ?
ਮੰਮੀ, ਆਉਣਾ ਸੀ।
ਭੱਜੀ ਗਈ ਸੀ ਲੈਣ, ਆ ਹੀ ਜਾਣਾ ਸੀ ਸੈੱਟ, ਰਹਿ ਤੇ ਨਹੀਂ ਸੀ ਜਾਣਾ।
ਤੇ ਮੰਮੀ, ਮੇਰੀ ਚੀਜ਼ ਆ, ਮੈਂ ਲਿਆਉਣੀ ਨਹੀਂ?
ਨਹੀਂ, ਹੁਣ ਠੰਡ ਪੈ ਗਈ ਆ ਨਾ।
ਪੈ ਗਈ ਠੰਡ ਮੈਨੂੰ।
ਪੈ ਗਈ ਠੰਡ, ਉੱਥੇ ਜਲੂਸ ਕੱਢਿਆ ਹੋਣਾ ਵਾ, ਸਾਰੇ ਇਕੱਠੇ ਕੀਤੇ ਹੋਣੇ ਆ ਤੂੰ। ਉਹਦੀਆਂ ਦਰਾਣੀਆਂ ਜਠਾਣੀਆਂ ਵੀ ਉਹਨੂੰ ਸੌ ਸੌ ਗੱਲਾਂ ਕਰਨੀਆਂ ਨੇ ਉਹਨਾਂ ਨੇ।
ਤੇ ਹੁਣ ਨਹੀਂ ਦਰਾਣੀਆਂ ਜਠਾਣੀਆਂ ਨੇ ਇਕੱਠੀਆਂ?
ਮੰਮੀ, ਅੰਦਰ ਜਾ ਕੇ ਗੱਲ ਕੀਤੀ ਸੀ।
ਅੰਦਰ ਜਾ ਕੇ ਕੀਤੀ ਸੀ, ਉਹਦਾ ਵਿਚਾਰੀ ਦਾ ਚੰਗਾ ਜਲੂਸ ਕੱਢ ਕੇ ਆਏ ਤੁਸੀਂ।
ਉਹ ਵਿਚਾਰੀ ਆ ਤੇ ਮੈਂ ਨਹੀਂ ਵਿਚਾਰੀ, ਹਨਾ?
ਤੇ ਤੈਨੂੰ ਮੈਂ ਦੇ ਹੀ ਦੇਣਾ ਸੀ ਲੈ ਕੇ, ਤੂੰ ਰਹਿਣ ਦੇਣਾ ਸੀ, ਦੇਣਾ ਸੀ।
ਤੇ ਮੈਨੂੰ ਪੁੱਛ ਕੇ ਦੇ ਦਿੰਦੇ।
ਤੇ ਪੁੱਛ ਕੇ, ਮੇਰੀ ਗੱਲ ਸੁਣ, ਮੈਂ ਵੀ ਤੂੰ ਹੈਗੀ ਨਾ ਬਾਹਰੋਂ ਆਈ ਵੀ ਤੈਨੂੰ ਮੈਂ ਪੁੱਛ ਕੇ ਦੇਣਾ ਸੀ। ਮੇਰਾ ਕੋਈ ਹੈ ਨਹੀਂ ਵਿੱਚ ਘਰ ਦੇ ਵਿੱਚ।
ਤੇ ਜਦੋਂ ਮੇਰੀ ਚੀਜ਼ ਵਾ ਤੇ ਫਿਰ ਕਿਉਂ ਉਹਨੂੰ ਦਿੱਤੀ ਆ?
ਅੱਛਾ, ਤੇਰੀ ਚੀਜ਼ ਵਾ, ਤੂੰ ਬਹੁਤੀ ਹੀ ਨਾ ਹੀ ਬਣਾਈ ਸੀ।
ਤੇ ਜੇ ਤੁਸੀਂ ਬਣਾਈ ਸੀ।
ਕੋਈ ਪਾਣੀ ਨਹੀਂ ਪੁੱਛਿਆ ਕੁਛ।
ਤੂੰ ਝੁੱਡੂਆ ਜਿਹਾ ਚੁੱਪ ਹੀ ਰਹਿ। ਤੂੰ ਜੋ ਕਹਿੰਦੀ ਉਹ ਕੋਈ ਕਰਨਾ ਵਾ, ਸਾਡੀ ਵੀ ਕੋਈ ਸੁਣਨਾ ਵਾ ਤੂੰ ਗੱਲ? ਭੈਣ ਦੀ ਨਾ ਸੁਣਨਾ, ਨਾ ਭਰਾ ਦੀ ਸੁਣਨਾ ਕਿਸੇ ਦੀ। ਕੋਈ ਗੱਲ ਸੁਣ ਲਿਆ ਕਰ ਕਿਸੇ ਦੀ।
ਮੰਮੀ, ਕੀ ਗੱਲ ਸੁਣਨੀ ਆ ਮੈਂ?
ਅੱਛਾ, ਸੁਣਨੀ ਉਹਦੀ ਸੁਣਨਾ ਨਾ, ਸਾਡੀ ਤੇ ਨਹੀਂ ਨਾ ਸੁਣਦਾ।
ਤੇ ਆਪਣੀ ਚੀਜ਼ ਲੈ ਕੇ ਆਈ ਆ।
ਤੁਸੀਂ ਚੁੱਪ ਕਰੋ। ਮੰਮੀ, ਤੁਸੀਂ ਲੜਾਈ ਨੂੰ ਆਵਾਜ਼ਾਂ ਮਾਰਦੇ ਰਹਿੰਦੇ ਆ ਨਾ।
ਅੱਛਾ, ਮੈਂ ਲੜਾਈ ਨੂੰ ਆਵਾਜ਼ਾਂ ਮਾਰਨੀ ਆ? ਕੀ ਕਹਿਣਗੀਆਂ ਦਰਾਣੀਆਂ ਜਠਾਣੀਆਂ?
ਤੇ ਕਹਿੰਦੀਆਂ ਰਹਿਣ ਜੋ ਕਹਿੰਦੀਆਂ ਵਾ।
ਸੱਸ ਨੇ ਉਦਾਂ ਨਹੀਂ ਟਿਕਣ ਦੇਣਾ ਉਹਨੂੰ ਕੁੜੀ
ਤੇ ਨਾ ਟਿਕਣ ਦਵੇ, ਕੰਮ ਜੋ ਚੰਗੇ ਕਰਦੀ ਆ ਨਾ।
ਅੱਛਾ, ਮਾੜੇ ਉਹਨੇ ਕੀ ਕੀਤਾ ਸੀ? ਚੋਰੀ ਤੇ ਨਹੀਂ ਨਾ ਖੜਿਆ, ਮੇਰੇ ਕੋਲ ਖੜਿਆ ਸੀ ਪੁੱਛ
ਤੇ ਤੁਸੀਂ ਦੋਵੇਂ ਚੋਰਨੀਆਂ ਹੀ ਆ।
ਦੋਵੇਂ ਚੋਰਨੀਆਂ ਵਾਂ।
ਮਾਵਾਂ ਧੀਆਂ ਇੱਕੋ ਜਿਹੀਆਂ।
ਤੂੰ ਤਾਂ ਹੈ ਨਹੀਂ ਚੋਰਨੀ, ਹਨਾ, ਜਿਹੜੀ ਕਢਾ ਕੇ ਲਿਆਈ।
ਚੁੱਪ ਕਰ ਤੂੰ।
ਕਢਾ ਕੇ ਲਿਆਈ।
ਚੁੱਪ ਕਰੋ, ਏਦਾਂ ਰੌਲਾ ਨਾ ਪਾਓ ਹੁਣ।
ਕਢਾ ਕੇ ਮੈਂ ਆਪਣੀ ਚੀਜ਼ ਲਿਆਈ, ਕਿਸੇ ਦੀ ਨਹੀਂ ਲੈ ਕੇ ਆਈ ਮੈਂ।
ਜਲੂਸ ਕੱਢਦੀ ਆ ਕਿੱਡਾ ਏ।
ਕਿੱਡਾ ਜਲੂਸ ਕੱਢਦੀ ਤੇ ਕੱਢਣਾ ਨਹੀਂ ਆ?
ਤੇਰੀ ਬੜੀ ਸਿਫਤ ਹੋਣੀ ਆ ਹਨਾ ਇੱਥੇ।
ਕੋਈ ਗੱਲ ਨਹੀਂ।
ਏਦਾਂ ਦੀ ਭਰਜਾਈ ਐ।
ਤੇ ਜਿਹੜੇ ਉਹਨੂੰ ਗੱਲਾਂ ਕਰਨਗੇ ਕਿ ਭਰਜਾਈ ਦਾ ਸੈੱਟ ਲੈ ਆਈ।
ਉਹਨਾਂ ਨੂੰ ਪਤਾ ਪੁੱਛ ਕੇ ਲਿਆਈ ਆ ਮਾਂ ਕੋ।
ਕਿੰਨਾ ਕੁ ਪੁੱਛ ਕੇ ਲਿਆਈ ਪਤਾ ਵਾ।
ਅੱਗੇ ਵੀ ਦਿੰਦੀ ਰਹੀ ਆ ਮੈਂ।
ਮੈਂ ਚੰਗੀਆਂ ਸੁਣਾ ਕੇ ਆਈ ਆ।
ਚੰਗਾ ਕੀਤਾ ਨਾ।
ਤੇ ਸੁਣਦੀਆਂ ਰਹਿਣ।
ਤੈਨੂੰ ਵੀ ਆਪੇ ਕੋਈ ਨਾ ਕੋਈ ਸੁਣਾਊਗਾ ਹੀ ਨਾ ਕਦੀ ਨਾ ਕਦੀ।
ਮੈਂ ਏਦਾਂ ਦੇ ਕੰਮ ਨਹੀਂ ਕਰਦੀ, ਨਾ ਮੇਰੀ ਮਾਂ ਨੇ ਏਦਾਂ ਦੀ ਅਕਲ।
ਆਹ ਤੇ ਤੈਨੂੰ ਮਾਂ ਨੇ ਅਕਲ ਦਿੱਤੀ ਨਾ ਵੀ ਸੱਸ ਦੇ ਗਾੜੀ ਬੋਲਿਆ ਕਰੀਂ, ਹੈਨਾ? ਇੰਨੀ ਤੈਨੂੰ ਅਕਲ ਦੇ ਕੇ ਘੱਲਿਆ ਸੀ ਸਿਖਾਲ ਕੇ।
ਦਿੱਤੀ ਮੇਰੀ ਮਾਂ ਨੇ ਅਕਲ ਬਥੇਰੀ।
ਬੜੀ ਤੈਨੂੰ ਅਕਲ ਦਿੱਤੀ।
ਤੁਹਾਨੂੰ ਨਹੀਂ ਸਾਂਭਣੀ ਆਉਂਦੀ ਨੂੰਹ।
ਆਹੋ, ਸਾਨੂੰ ਸਾਂਭਣੀ ਨਾ ਆਉਣੀ, ਤੂੰ ਭੱਜੀ ਫਿਰਨ ਡਈ ਸੀ ਨਾ। ਜੇ ਲੈ ਹੀ ਗਈ ਸੈੱਟ, ਤੈਨੂੰ ਵਿਆਹ ਵੇਖ ਕੇ ਦੇ ਹੀ ਦੇਣਾ ਸੀ ਨਾ, ਤੈਨੂੰ ਕਾਹਲੀ ਕਾਹਦੀ ਪੈ ਗਈ ਸੀ?
ਤੇ ਮੰਮੀ, ਉਹਨੂੰ ਨਹੀਂ ਚੋਰ ਪੈਂਦੇ? ਮੈਂ ਸੈੱਟ ਪਾ ਕੇ ਜਾਣਾ ਤੇ ਕਹਿ ਦਿੰਦੇ ਸੀ ਚੋਰ ਪੈ ਜਾਣੇ ਤੈਨੂੰ।
ਮੇਰੀ ਗੱਲ ਸੁਣ, ਉਹਨੂੰ ਸਮਝਾਇਆ ਸੀ ਮੈਂ, ਸਮਝਾ ਕੇ ਘੱਲਿਆ ਵੀ ਉੱਥੇ ਘਰ ਜਾ ਕੇ ਪਾਵੀਂ ਵਿਆਹ ਤੇ।
ਅੱਛਾ।
ਆਹੋ, ਹਾਂ।
ਉਹਨੂੰ ਸਮਝਾਤਾ ਸੀ। ਤੇ ਮੈਂ ਵੀ ਤੇ ਇੰਨੀ ਗੱਲ ਕਹੀ, ਮੈਂ ਵੀ ਉੱਥੇ ਜਾ ਕੇ ਪਾ ਲੈਂਦੀ।
ਤੇ ਮੇਰੀ ਗੱਲ ਸੁਣ, ਤੂੰ ਤੇ ਮਗਰੋਂ ਤੇਰਾ ਵਿਆਹ ਆਇਆ ਵਾ, ਬਾਅਦ ਚ ਹੀ ਆਇਆ।
ਤੂੰ ਇੰਨਾ ਰੌਲਾ ਨਾ ਪਾਇਆ ਕਰ, ਲੋਕਾਂ ਨੂੰ ਨਾ ਦੱਸਿਆ ਕਰ ਤਮਾਸ਼ਾ।
ਮੰਮੀ, ਤਮਾਸ਼ਾ ਤਾਂ ਤੁਸੀਂ ਡੇ ਵਿਖਾਉਣ, ਮੈਂ ਚੁੱਪ ਕਰਕੇ ਆਈ ਸੀ ਨਾ।
ਬੜੀ ਤੂੰ ਚੁੱਪ ਕਰਕੇ ਆਈ ਸੀ।
ਰੌਲਾ ਤੇ ਹੁਣ ਤੁਸੀਂ ਪਾਉਣ ਡੇ ਸੀ, ਆ ਗਈ ਆ।
ਸਾਰੇ ਲਾਗੇ ਗਵਾਂਢੀਏ ਗੱਲਾਂ ਕਰਦੇ ਨੇ।
ਮੈਂ ਆਪਣੀ ਚੀਜ਼ ਲਿਆਂਦੀ, ਠੀਕ ਆ ਨਾ? ਮੇਰੀ ਚੀਜ਼ ਦੇਣੀ ਹੁੰਦੀ ਤੇ ਪੁੱਛ ਕੇ ਦਿਆ ਕਰੋ, ਅਵਲ ਤੇ ਦੇਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਮੇਰਾ ਸਰੀਕਾ ਸਾਰਾ ਹੀ ਸੁਣਦਾ ਵਾ। ਇਹ ਕੀ ਜਲੂਸ ਕੱਢਦੀ ਆ।
ਕੋਈ ਗੱਲ ਨਹੀਂ, ਸੁਣਦਾ ਤਾਂ ਸੁਣਦਾ ਰਵੇ ਸਰੀਕਾ।
ਇਹੋ ਤੇਰੇ ਮਾਪਿਆਂ ਨੂੰ ਵੀ ਲੋਕਾਂ ਗੱਲਾਂ ਕਰਨੀਆਂ, ਮੈਨੂੰ ਕੱਲੀ ਨੂੰ ਨੀ।
ਸਰੀਕਾ ਵੀ ਨਾਲੇ ਵੇਖੂਗਾ ਨਾ ਕਿੱਦਾਂ ਦੇ ਤੁਸੀਂ।
ਮੈਨੂੰ ਕੱਲੀ ਨੂੰ ਨਹੀਂ ਕਰਨੀਆਂ, ਪਿਛਲੇ ਲੋਕੀ ਜਾਂਦੇ ਨੇ ਫਿਰ। ਇਹਨੂੰ ਰੱਖ ਇੱਥੇ, ਮੇਰੀ ਗੱਲ ਸੁਣ। ਉਹ ਪੈਸੇ ਮੰਗਣ ਆਈ ਪਿੰਦਰ, ਪੈਸੇ ਦੋ ਮੋਟਰਸਾਈਕਲ ਦੇ, ਦੋ ਉਹਨੂੰ ਪੈਸੇ, ਇੰਨੇ ਪੈਸੇ
ਕਾਹਦੇ ਪੈਸੇ? ਤੇ ਮੋਟਰਸਾਈਕਲ ਦੇ ਪੈਸੇ ਹੋਣ ਜੇ ਤੇ ਮੰਮੀ ਉਹਨਾਂ ਨੇ ਪੈਸੇ ਦਿੱਤੇ ਆ ਤੇ ਮੰਗਣ ਵੀ ਲੱਗ ਪਏ।
ਤੇ ਜਿਹੜੇ ਪਹਿਲੇ ਨੇ ਉਹ ਆਂਦੇ ਵੀ ਚਾਹੇ ਸਾਨੂੰ ਪੈਲੀ ਦੋ ਤੇ ਚਾਹੇ ਸਾਨੂੰ ਪੈਸੇ ਦੋ।
ਤੇ ਪਹਿਲੇ ਮੈਂ ਦੇਣੇ ਆ। ਕੋਈ ਗੱਲ ਨਹੀਂ, ਤੁਸੀਂ ਚੁੱਪ ਕੀਤੇ ਰਹੋ, ਆਪੇ ਕਰ ਲੂੰਗੀ ਮੈਂ ਗੱਲ।
ਹਾਂ, ਚੁੱਪ ਮੈਂ ਕਿੱਦਾਂ ਕਿਰਾਂ ਦੇ ਉਹਨਾਂ ਨੂੰ ਕਿ।
ਮੈਂ ਆਪੇ ਗੱਲ ਕਰ ਲੂੰਗੀ ਨਾ।
ਮੇਰੇ ਆਣ ਕੇ ਦੁਆਲੇ ਹੋਈ ਸੀ ਉਹ।
ਕੋਈ ਗੱਲ ਨਹੀਂ, ਜਾਨੀ ਮੈਂ ਹੁਣੇ ਉਹਦੇ ਵੱਲ।
ਦਵਾ ਕਿੱਦੀ ਤੁਰ ਪਈ ਆ ਚੁੱਪ ਕਰਕੇ ਚੁੱਕ ਕੇ ਹੁਣ। ਕਿੱਦਾਂ ਦੀ ਇਹ ਜਨਾਨੀ ਹੈ, ਜਲੂਸ ਕੱਢ ਕੇ ਆਈ ਹੈ ਮੇਰੀ ਕੁੜੀ ਦਾ ਚੰਗਾ।
ਇੱਕ ਤੇ ਖਲਾਰਾ ਹੀ ਨਹੀਂ ਮੁੱਕਦਾ ਕਿਤੇ, ਆਪ ਚਲ ਜਾਂਦੇ ਆ ਤੇ ਏਦਾਂ ਹੀ ਸਾਰਾ ਕੰਮ ਛੱਡ ਜਾਂਦੇ ਆ ਕਿਤੇ। ਹੁਣ ਪਹਿਲਾਂ ਉੱਪਰੋਂ ਸਫਾਈ ਕਰੂੰਗੀ, ਫੇਰ ਜਾ ਕੇ ਥੱਲੇ ਕਰਨੀ ਆ। ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਵਾ।
ਦੀਦੀ ਘਰੇ ਹੋ?
ਕੌਣ ਆਇਆ ਬਾਹਰ? ਸੰਦੀਪ ਲੱਗਦੀ ਆ। ਆਜੋ ਆਜੋ, ਲੰਘ ਆਓ ਗਾਂ ਹੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਵਧੀਆ।
ਸਫਾਈ ਕਰਨ ਦੇ ਲੱਗਦਾ।
ਸਾਫ ਸਫਾਈ ਕੀ ਕਰਨੀ ਸੰਦੀਪ, ਆ ਜਾ ਇੱਥੇ। ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਆ, ਆਪੇ ਚਲ ਜਾਂਦੇ ਆ।
ਚਲੋ ਕਰਨਾ ਵੀ ਕੀ ਹੈ ਫਿਰ ਸਾਰਾ ਦਿਨ ਹੋਰ।
ਤੇ ਕਦੀ ਕੋਈ ਸਮਾਨ ਚੁੱਕ, ਕਦੀ ਕੋਈ, ਬਸ ਏਦਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ।
ਤੇ ਉਧਰ ਆ ਜਾਇਆ ਕਰੋ, ਵਿਹਲੇ ਹੁੰਦੇ ਤੁਸੀਂ।
ਆਉਣਾ ਆਉਣਾ ਕੀ ਆ, ਮੈਨੂੰ ਤੇਰੀ ਸੱਸ ਕੋਲ ਬੜਾ ਡਰ ਜਿਹਾ ਲੱਗਦਾ ਵਾ, ਮੈਂ ਤਾਂ ਨਹੀਂ ਆਉਂਦੀ ਹੈਗੀ।
ਤੁਸੀਂ ਤੇ ਐਵੇਂ ਡਰਦੇ ਰਹਿੰਦੇ ਆ।
ਉਹ ਹੈ ਨਹੀਂ ਸੰਦੀਪ, ਉਹਨੂੰ ਬੋਲਣ ਦਾ ਨਹੀਂ ਪਤਾ ਹੈਗਾ। ਫਿਰ ਉਹ ਗੱਲ ਆ ਉਹ ਇੱਥੋਂ ਕਰਦੀ ਤੇ ਕਰਨ ਵਾਲੀਆਂ ਨਹੀਂ ਹੁੰਦੀਆਂ।
ਤੇ ਮੈਨੂੰ ਵੀ ਬੜਾ ਕੁਝ ਕਹਿੰਦੀ ਆ। ਇਹਦਾ ਮਤਲਬ ਇਹ ਥੋੜੀ ਹੁਣ ਮੈਂ ਘਰੋਂ ਨਿਕਲ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਹੋਰ ਦੱਸ, ਠੀਕ ਠਾਕ ਹੀ ਦਲਜੀਤ?
ਠੀਕ ਠਾਕ ਵਧੀਆ, ਹਾਂਜੀ।
ਤੇ ਉਹ ਤੁਸੀਂ ਗਏ ਸੀ ਸਿੰਮੀ ਕੋਲ, ਠੀਕ ਠਾਕ ਹੀ?
ਹਾਂਜੀ ਠੀਕ ਠਾਕ ਆ। ਸੱਦਿਆ ਹੀ ਸਿੰਮੀ ਨੇ, ਉਥੋਂ ਹੋ ਕੇ ਆਏ ਆ।
ਅੱਛਾ ਅੱਛਾ, ਉਦਾਂ ਗਏ ਸੀ?
ਉਦਾਂ ਹੀ।
ਅੱਛਾ ਅੱਛਾ,
ਵਿਆਹ ਹੋਇਆ ਜਦੋਂ ਦਾ ਗਏ ਨਹੀਂ ਸੀ, ਟਾਈਮ ਨਹੀਂ ਲੱਗਾ, ਤੈਨੂੰ ਪਤਾ ਤਾਂ ਹੈਗਾ।
ਠੀਕ ਠੀਕ ਆ। ਮੈਂ ਤੇ ਆਪ ਗਈ ਸੀ ਸਗੋਂ ਤੁਹਾਡੇ ਘਰ, ਮੈਂ ਕਿਹਾ ਚੱਲ ਵਧਾਈ ਦੇ ਕੇ ਆਉਣੀ ਮੋਟਰਸਾਈਕਲ ਦੀ, ਇਹਨਾਂ ਨੇ ਤਾਂ ਮੂੰਹ ਮਿੱਠਾ ਕਰਾਉਣਾ ਨਹੀਂ ਆ।
ਅੱਛਾ ਅੱਛਾ। ਦੀਦੀ ਮੋਟਰਸਾਈਕਲ ਦੀ ਤੇ ਗੱਲ ਛੱਡੋ ਹਾਂ, ਤੁਸੀਂ ਘਰ ਗਏ ਸੀ ਸੁਨਾਹ ਦੇਣ, ਤੁਹਾਨੂੰ ਵੀ ਪਤਾ ਵਾ ਤੁਸੀਂ ਸਿਆਣੇ ਆ, ਸਾਡੇ ਕੋਲ ਪੈਲੀ ਥੋੜੀ ਦਿੱਤੀ ਜਾਣੀ, ਅਸੀਂ ਪੈਸੇ ਦੇਵਾਂਗੇ।
ਕੀ ਗੱਲ ਹੋ ਗਈ ਆ ਸੰਦੀਪ, ਹੁਣੇ ਤੂੰ ਪਿਆਰ ਨਾਲ ਬੋਲਣ ਦੀ ਸੀ, ਹੁਣ ਤੈਨੂੰ ਕੀ ਹੋ ਗਿਆ ਵਾ?
ਹੋਣਾ ਕੀ ਆ, ਮੈਨੂੰ ਮੰਮੀ ਨੇ ਸੁਣਾ ਦਿੱਤਾ ਸੀ ਕਿ ਮੋਟਰਸਾਈਕਲ ਤੇ ਤੂੰ ਲੈ ਲਿਆ ਵਾ ਤੇ ਪੈਸੇ ਕਿੰਨੇ ਦੇਣੇ ਆ।
ਹਾਂ, ਤੇ ਪੈਸੇ ਤਾਂ ਸੰਦੀਪ ਦੇਣੇ ਪੈਣੇ, ਇਹਦੇ ਵਿੱਚ ਕਿਹੜੀ ਗੱਲ ਵਾ? ਜੇ ਤੁਹਾਡਾ ਸਾਥ ਦਿੱਤਾ ਵਾ ਤੇ ਥੋੜਾ ਵੀ ਪੈਸੇ ਤੁਸੀਂ ਦੇਣੇ ਨਹੀਂ ਆ।
ਦੀਦੀ ਹੁਣ ਤੁਸੀਂ ਹੌਸਲਾ ਤੇ ਕਰ ਲਓ ਹੁਣ, ਕਿੰਨੇ ਕੁ ਦਿਨ ਹੋਏ ਆ ਕਿਤੇ ਪੈਸੇ ਦਿੱਤਿਆਂ ਨੂੰ?
ਗੱਲ ਹੌਸਲੇ ਦੀ ਸੰਦੀਪ, ਮੈਂ ਮੋਟਰਸਾਈਕਲ ਵਾਲੇ ਪੈਸੇ ਨਹੀਂ ਮੰਗਣ ਦੀ, ਮੈਂ ਪੈਸੇ ਮੰਗਣ ਦੀ ਪਹਿਲੇ ਜਿਹੜੇ ਵਿਆਹਾਂ ਤੇ ਲਾਏ ਆ ਇਹਨਾਂ ਨੇ, ਕੁੜੀ ਦੇ ਵਿਆਹ ਵਾਲੇ, ਤੁਹਾਡੇ ਵਿਆਹ ਵਾਲੇ।
ਤੇ ਹੁਣ ਜਿੱਦਾਂ ਤੁਸੀਂ ਦਿੱਤੇ ਆ ਥੋੜੇ ਥੋੜੇ ਕਰਕੇ, ਤੇ ਅਸੀਂ ਵੀ ਹੁਣ ਓਦਾਂ ਹੀ ਦੇਣੇ ਆ।
ਥੋੜੇ ਥੋੜੇ ਕਰਕੇ ਨਹੀਂ ਗੱਲ ਹੈਗੀ। 8 ਲੱਖ ਇੱਕ ਵਾਰ ਲਿਆ, 3 ਇੱਕ ਵਾਰ ਲਿਆ, ਹੁਣ ਤੁਸੀਂ 70-80 ਆ ਫੇਰ ਤੁਸੀਂ ਲੈ ਲਿਆ ਵਾ। ਅਸੀਂ ਦੱਸੋ ਕਿੱਧਰ ਨੂੰ ਜਾਣਾ? ਸਾਡਾ ਘਰ ਕੋਈ ਖਰਚਾ ਨਹੀਂ ਹੈਗਾ।
ਉਹਨਾਂ ਦਾ ਨਹੀਂ ਦੀਦੀ ਮੈਨੂੰ ਪਤਾ ਹੈਗਾ, ਠੀਕ ਆ?
ਮੇਰੀ ਗੱਲ ਸੁਣ, ਸੱਸ ਆਪਣੀ ਜਗ ਸੁਣਾ ਦੇ ਦੀ ਵੀ ਜੇ ਉਹਨਾਂ ਤੁਹਾਡਾ ਸਾਥ ਦਿੱਤਾ ਵਾ ਨਾ, ਤਾਂ ਹੁਣ ਏਦਾਂ ਨਾ ਕਰੋ।
ਅਸੀਂ ਪੈਲੀ ਨਹੀਂ ਦੇਣੀ, ਕੋਈ ਗੱਲ ਨਹੀਂ, ਚੁੱਕ ਚੁਕਾ ਕੇ ਤੇ ਅਸੀਂ ਪੈਸੇ ਦੇ ਦਾਂਗੇ ਤੁਹਾਨੂੰ।
ਹੁਣ ਤੁਸੀਂ ਆ ਕੇ ਲੜਨ ਲੱਗ ਪਈਆਂ ਦੋਵੇਂ ਜਾਣੀਆਂ।
ਲੜਨ ਵਾਲੀ ਨਹੀਂ ਗੱਲ ਹੈਗੀ ਦੀਦੀ, ਤੁਸੀਂ ਉਸੇ ਵੇਲੇ ਚੱਲ ਗਏ ਮਗਰੇ ਹੀ। ਉਦੋਂ ਦੇ ਤਾਂ ਮੰਗੇ ਨਾ ਤੁਸੀਂ ਪੈਸੇ।
ਮਗਰੇ ਚੱਲ ਗਏ, ਮੈਂ ਤਾਂ ਉਦੋਂ ਦੀ ਸੁਣਾ ਦੇਣ ਦੀ ਆ। ਕਦੀ ਮੈਂ ਇਹਨਾਂ ਹੱਥ ਘਲਾਉਂਦੀ, ਕਦੀ ਮੈਂ ਆਪ ਜਾਂਦੀ ਆ। ਸੱਸ ਤੇਰੀ ਨਾਂ ਹੀ ਨਹੀਂ ਲੈਂਦੀ ਪੈਸੇ ਦੇਣ ਦਾ, ਦੇ ਦਾਂਗੇ, ਦੇ ਦਾਂਗੇ, ਏਦਾਂ ਕਰ ਛੱਡਦੀ ਆ।
ਉਦੋਂ ਤੁਸੀਂ ਘਰ ਜਾ ਕੇ ਦੇ ਕੇ ਆਉਂਦੇ ਪੈਸੇ, ਹੁਣ ਏਡੀ ਛੇਤੀ ਮੰਗਣ ਲੱਗ ਪਏ ਆ।
ਨਹੀਂ, ਚੀਜ਼ ਦੀ ਤੈਨੂੰ ਲੋੜ ਸੀ, ਮੋਟਰਸਾਈਕਲ ਤੁਸੀਂ ਲਿਆਂਦਾ, ਉਹ ਤੇ ਮੈਂ ਬਹਿ ਕੇ ਜਾਂਦੀ ਆ।
ਤੇ ਚਲੋ ਅਸੀਂ ਇੱਕ ਵਾਰੀ ਨਾ ਕਰ ਦਿੱਤੀ ਸੀ ਤੇ ਫਿਰ ਨਾ ਦਿੰਦੇ ਤੁਸੀਂ।
ਮੇਰੀ ਗੱਲ ਸੁਣੋ, ਮੋਟਰਸਾਈਕਲ ਨਹੀਂ ਲੈਣਾ ਤਾਂ ਨਾ ਲਓ, ਉਹਨੂੰ ਵੇਚ ਕੇ ਤੁਹਾਡੇ ਪੈਸੇ ਦਿਓ, ਸਿੱਧੀ ਗੱਲ ਵਾ।
ਦੀਦੀ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨ ਆਈ, ਸੌ ਦੀ ਇੱਕ ਗੱਲ ਵਾ, ਅਸੀਂ ਪੈਲੀ ਨਹੀਂ ਗੀ ਦੇਣੀ, ਪੈਸੇ ਦੇ ਦਾਂਗੇ ਜਦੋਂ ਹੋਣਗੇ ਸਾਡੇ ਕੋਲ। ਪੈਲੀ ਦੇ ਸੁਪਨੇ ਲੈਣੇ ਨਾ ਛੱਡ ਦੋ।
ਸੰਦੀਪ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਚਾਹੇ ਤੇ ਬੰਦਿਆਂ ਵਾਂਗੂ ਸਾਨੂੰ ਪੈਸੇ ਦੇ ਦਿਓ ਹੁਣੇ ਹੀ, ਤੇ ਚਾਹੇ ਸਾਨੂੰ ਫਿਰ ਪੈਲੀ ਦੇ ਦਿਓ, ਇੱਕ ਕੰਮ ਕਰ ਦਿਓ। ਤੇ ਪੈਸੇ ਵੀ ਮੈਨੂੰ ਅੱਜੇ ਚਾਹੀਦੇ ਜੇ, ਜੇ ਇਸ ਗੱਲ ਤੇ ਆਈ ਆਂ ਤੇ।
ਦੀਦੀ, ਅਸੀਂ ਪੈਸੇ ਦਵਾਂਗੇ, ਅਸੀਂ ਮੁੱਕਰ ਨਹੀਂ ਡਏ। ਇੱਕ ਵਾਰੀ ਝੋਨੇ ਦਵਾਂਗੇ ਤੇ ਇੱਕ ਵਾਰੀ ਕਣਕੋਂ ਦਵਾਂਗੇ।
ਸੰਦੀਪ, ਮੈਂ ਇੱਕੋ ਗੱਲ ਦੱਸਤੀ ਹੈ ਨਾ ਵੀ ਚੁੱਪ ਕਰਕੇ ਪੈਸੇ ਤੇ ਚਾਹੇ ਲਿਆ ਕੇ ਇੱਥੇ ਰੱਖ ਦੋ ਤੇ ਚਾਹੇ ਫਿਰ ਪੈਲੀ ਨਾਂ ਕਰ ਦੋ। ਮੈਂ ਬਾਰ-ਬਾਰ ਨਹੀਂ ਗੱਲ ਕਰਨੀ ਹੈਗੀ।
ਤੇ ਨਹੀਂ।
ਜਦੋਂ ਤੁਸੀਂ ਕੰਮ ਹੀ ਇਦਾਂ ਦੇ ਫੜੇ ਤੇ ਫਿਰ ਇਦਾਂ ਸਹੀ। ਮੈਂ ਸੋ ਕਿਹਾ ਵੀ ਚੱਲ ਕੋਈ ਗੱਲ ਨਹੀਂ, ਤੁਹਾਡਾ ਸਾਥ ਦਿੰਦੇ ਆ, ਆਪਣੇ ਆ, ਤੁਸੀਂ ਤੇ ਆਪਣੇ ਵਾਲੇ ਕੰਮ ਹੀ ਨਹੀਂ ਕੀਤੇ।
ਤੇ ਜੇ ਏਦਾਂ ਕਰੋਗੇ ਤੇ ਪੈਸੇ ਮਿਲ ਜਾਣਗੇ ਫਿਰ?
ਤੇ ਮਿਲਣਗੇ, ਕਿਉਂ ਨਾ ਮਿਲਣਗੇ? ਕਿੱਦਾਂ ਨਾ ਦੋਗੇ ਤੁਸੀਂ?
ਕੋਈ ਲਿਖਤ ਪੜਤ ਕੀਤੀ ਤੁਸੀਂ?
ਗੱਲ ਉਹ ਨਹੀਂ ਹੈਗੀ, ਪੈਸੇ ਮੈਂ ਕੱਲੇ ਕੱਲੇ ਨੋਟ ਕਰਕੇ ਰੱਖੇ ਆ, ਜਿਹੜਾ ਵੀ ਕੋਈ ਆਊ ਨਾ ਤਾਂ ਸਾਹਮਣੇ ਕਰਕੇ ਵਿਖਾ ਲੂੰਗੀ ਵੀ ਆਹ ਵੇਖੋ।
ਉਹ ਤੁਸੀਂ ਓਦਾਂ ਵੀ ਲਿਖ ਸਕਦੇ ਆ।
ਕਿਉਂ ਲਿਖ ਸਕਦੇ?
ਉਹ ਤੇ ਅਸੀਂ ਵੀ ਲਿਖ ਸਕਦੇ ਆ।
ਸਾਰਿਆਂ ਦੇ ਸਾਹਮਣੇ ਪੈਸੇ ਦਿੱਤੇ ਸੀ ਅੱਗੇ ਵੀ, ਤੇ ਜਦੋਂ ਵਿਆਹ ਤੇ ਲਏ ਸੀ ਨਾ, ਉਦੋਂ ਵੀ ਤੁਹਾਡੇ ਰਿਸ਼ਤੇਦਾਰ
ਇਹ ਤਾਂ ਚਲੋ ਸਾਡੀ ਭਲਮਾਨਸੀ ਆ, ਅਸੀਂ ਤੁਹਾਨੂੰ ਪੈਸੇ ਵਾਪਸ ਦੇਣੇ ਆ।
ਸਾਰਿਆਂ ਨੂੰ ਇਕੱਠੇ ਕਰਾਂਗੇ, ਜੇ ਕੋਈ ਵਿੱਚ ਝੂਠਾ ਹੋਊਗਾ ਨਾ ਤੇ ਫੇਰ ਦੱਸਿਓ।
ਕੋਈ ਗੱਲ ਨਹੀਂ, ਕਰ ਲਿਓ ਤੁਸੀਂ ਇਕੱਠੇ।
ਜੇ ਸੰਦੀਪ ਇਹ ਗੱਲ ਤੇ ਆ ਨਾ ਤੇ ਪੈਸੇ ਤੁਹਾਡੇ ਕੋਲ ਮੈਂ ਅੱਜ ਹੀ ਕਢਾ ਲੈਣੇ, ਵੇਖ ਲਿਓ ਫਿਰ।
ਜਿੱਦਾਂ ਤੁਸੀਂ ਧਮਕੀ ਦੇਣ ਡੇ ਆ, ਏਦਾਂ ਪੈਸੇ ਲੈ ਲੋਗੇ ਫਿਰ?
ਕੋਈ ਨਹੀਂ ਗੱਲ ਨੀ, ਮੈਂ ਕਢਾ ਲੂੰਗੀ।
ਚੱਲ ਕੋਈ ਗੱਲ ਨਹੀਂ, ਜੇ ਲੈ ਸਕਦੇ ਆ ਨਾ, ਆ ਜਿਓ ਫਿਰ ਘਰ, ਦਿੰਨੀ ਮੈਂ ਚੰਗੀ ਤਰ੍ਹਾਂ ਨਾਲ।
ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਲੈ ਲਾਂਗੇ। ਮੋਟਰਸਾਈਕਲਾਂ ਤੇ ਬਹਿ ਬਹਿ ਆਪ ਜਾਣਾ ਵਾ ਤੇ ਹੁਣ ਤੁਹਾਡੇ ਕੋਲ ਪੈਸੇ ਨਹੀਂ ਦਿੱਤੇ ਜਾਂਦੇ। ਨਹੀਂ, ਉਦੋਂ ਤੇ ਕਹਿੰਦੇ ਸੀ ਕਿ ਸਾਡਾ ਵਿਆਹ ਨਹੀਂ ਮਾੜਾ ਹੋਣਾ ਚਾਹੀਦਾ, ਸਾਡੇ ਸ਼ਾਨ 'ਚ ਘਾਟਾ ਪੈਣਾ ਵਾ, ਤੇ ਹੁਣ ਤੁਹਾਡੇ ਕੋਲ ਪੈਸੇ ਨਹੀਂ ਦਿੱਤੇ ਜਾਂਦੇ। ਕੋਈ ਗੱਲ ਨਹੀਂ, ਆ ਲੈਣ ਦੇ ਇਹਨਾਂ ਨੂੰ, ਕਰਦੀ ਗੱਲ ਇਹਨਾਂ ਨਾਲ ਵੀ ਪੈਲੀ ਚਾਹੇ ਨਾ ਲਵਾ ਲਓ, ਚਾਹੇ ਕੋਲ ਪੈਸੇ ਕਢਾਓ ਚੁੱਪ ਕਰਕੇ। ਕਿੱਡਾ ਪਖੰਡ ਫੜਿਆ।
ਸ਼ਾਮਾਂ ਹੀ ਪੈ ਗਈਆਂ, ਜਿਹੜੇ ਕੰਮ ਚੱਲ ਜਾਓ ਉੱਥੇ ਟਾਈਮ ਲੱਗ ਜਾਂਦਾ। ਰੁਪਿੰਦਰ, ਪਾਣੀ ਲਿਆਈ ਹਾਂ ਘੁੱਟ।
ਆ ਗਈ ਜੇ।
ਬਾਅਦ ਚੋਂ ਕਰ ਲਈਂ ਹਾਂ ਕੰਮ ਯਾਰ।
ਆ ਲਓ।
ਕੀ ਡਈ ਕਰਨ?
ਕਰਨਾ ਕੀ, ਕੁਛ ਵੀ ਨਹੀਂ, ਬਸ ਖਲਾਰਾ ਪਾ ਕੇ ਚੱਲ ਜਾਂਦੇ ਆ, ਜਿਉਂ ਸਵੇਰ ਦੀ ਲੱਗੀ ਆ ਨਾ, ਇਹੋ ਕੁਛ ਕਰਨ ਡਈ ਆ ਉਦੋਂ ਦੀ। ਤੁਸੀਂ ਇੰਨਾ ਟਾਈਮ ਲਾ ਆਏ।
ਉਹ ਟਾਈਮ ਫਿਰ ਉੱਥੇ ਲੱਗਣਾ ਸੀ। ਉਦਾਂ ਗਲਤੀ ਕਰ ਲਈ ਆ, ਉੱਤੇ ਕਮਰੇ ਨਹੀਂ ਚਾਹੀਦੇ ਉਦਾਂ ਪਾਉ।
ਉਹ ਚੱਲ ਕੋਈ ਗੱਲ ਨਹੀਂ ਆ, ਬੜਾ ਸੁੱਖ ਵਾ।
ਓਏ ਉੱਤੇ ਇੱਕੋ ਚਾਹੀਦਾ ਵਾ, ਹੁਣ ਇੰਨਾ ਵੇਲ ਛੱਤਿਆ ਵਾ, ਨਾ ਝਾੜੂ ਹੀ ਵੱਜਦਾ ਚੱਜ ਨਾਲ।
ਸਫਾਈ ਦਾ ਔਖਾ ਹੁੰਦਾ ਵਾ ਉਦਾਂ ਤੇ। ਚਲੋ ਕੋਈ ਨਹੀਂ, ਜਦੋਂ ਕੋਈ ਪ੍ਰਾਹੁਣਾ ਪ੍ਰਾਹੁਣਾ ਆਉਂਦਾ ਵਾ ਨਾ, ਚੱਲ ਜਿੱਦਾਂ ਮਰਜ਼ੀ ਆਪਣਾ ਬੰਦਾ ਰਹਿ ਲੈਂਦਾ ਆ।
ਓਏ ਆਹੋ, ਉਹ ਤੇ ਹੈ ਹੀ ਆ। ਤੇ ਕੰਮ ਧੰਦਾ ਮੁੱਕ ਗਿਆ ਹੁਣ?
ਕੰਮ ਧੰਦਾ ਤੇ ਮੁੱਕ ਗਿਆ ਵਾ। ਤੇ ਮੈਂ ਤੁਹਾਡੇ ਨਾਲ ਕਰਨੀ ਆ ਗੱਲ ਇੱਕ।
ਦੱਸੋ।
ਉਹ ਆਈ ਸੀ ਸੰਦੀਪ ਮੇਰੇ ਵੱਲ।
ਆਹੋ।
ਤੇ ਬੜੀ ਸੜੀ ਫੂਕੀ ਆਈ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਪਹਿਲਾਂ ਤੇ ਬੈਠੀ ਰਹੀ, ਬੜੇ ਪਿਆਰ ਨਾਲ ਗੱਲਾਂ ਕੀਤੀਆਂ। ਤੇ ਮੁੜ ਕੇ ਪਤਾ ਨਹੀਂ ਕੀ ਹੋਇਆ ਉਹਨੂੰ।
ਕੀ ਕਹਿੰਦੀ?
ਮੋਟਰਸਾਈਕਲ ਦੀ ਤੇ ਗੱਲ ਛੱਡੋ ਹਾਂ, ਤੁਸੀਂ ਘਰ ਗਏ ਸੁਨਾਹ ਦੇਣ, ਤੁਹਾਨੂੰ ਵੀ ਪਤਾ ਵਾ, ਤੁਸੀਂ ਸਿਆਣੇ ਆ, ਸਾਡੇ ਕੋਲ ਪੈਲੀ ਥੋੜੀ ਦਿੱਤੀ ਜਾਣੀ, ਅਸੀਂ ਪੈਸੇ ਦਵਾਂਗੇ।
ਕੀ ਗੱਲ ਹੋ ਗਈ ਆ ਸੰਦੀਪ? ਹੁਣੇ ਤੂੰ ਪਿਆਰ ਨਾਲ ਬੋਲਣ ਡਈ ਸੀ, ਹੁਣ ਤੈਨੂੰ ਕੀ ਹੋ ਗਿਆ ਵਾ?
ਹੋਣਾ ਕੀ ਆ, ਮੈਨੂੰ ਮੰਮੀ ਨੇ ਸੁਣਾ ਦਿੱਤਾ ਸੀ ਕਿ ਮੋਟਰਸਾਈਕਲ ਤੇ ਤੂੰ ਲੈ ਲਿਆ ਵਾ ਤੇ ਪੈਸੇ ਕਿੰਨੇ ਦੇਣੇ ਆ?
ਤੇ ਪੈਸੇ ਤੇ ਸੰਦੀਪ ਦੇਣੇ ਪੈਣੇ, ਇਹਦੇ ਵਿੱਚ ਕਿਹੜੀ ਗੱਲ ਵਾ? ਜੇ ਤੁਹਾਡਾ ਸਾਥ ਦਿੱਤਾ ਵਾ ਤੇ ਥੋੜਾ ਵੀ ਪੈਸੇ ਤੁਸੀਂ ਦੇਣੇ ਨਹੀਂ ਆ।
ਹੌਸਲਾ ਤੇ ਕਰ ਲਓ ਹੁਣ, ਕਿੰਨੇ ਕੁ ਦਿਨ ਹੋਏ ਕਿਤੇ ਪੈਸੇ ਦਿੱਤਿਆਂ ਨੂੰ?
ਗੱਲ ਹੌਸਲੇ ਦੀ ਸੰਦੀਪ, ਮੈਂ ਮੋਟਰਸਾਈਕਲ ਵਾਲੇ ਪੈਸੇ ਨਹੀਂ ਮੰਗਣ ਡਈ, ਮੈਂ ਪੈਸੇ ਮੰਗਣ ਡਈ ਪਹਿਲੇ ਜਿਹੜੇ ਵਿਆਹਾਂ ਤੇ ਲਾਏ ਆ ਇਹਨਾਂ ਨੇ।
ਤੇ ਹੁਣ
ਕੁੜੀ ਦੇ ਵਿਆਹ ਵਾਲੇ, ਤੁਹਾਡੇ ਵਿਆਹ ਵਾਲੇ।
ਜਿੱਦਾਂ ਤੁਸੀਂ ਦਿੱਤੇ ਆ ਥੋੜੇ ਥੋੜੇ ਕਰਕੇ, ਤੇ ਅਸੀਂ ਵੀ ਹੁਣ ਉਦਾਂ ਹੀ ਦੇਣੇ ਆ।
ਉਹ ਤੂੰ ਕੱਲ ਹੀ ਇਦਾਂ ਬੋਲਣਾ ਸੀ ਉਹਨੂੰ?
ਮੈਂ ਦੱਸ ਕਾਹਲੀ ਬੋਲਣਾ ਸੀ?
ਤੂੰ ਚੁੱਪ ਕੀਤੀ ਰਹਿਣਾ ਸੀ ਨਾ।
ਨਾਲੇ ਸਾਡੇ ਪੈਸੇ ਤੇ ਸਾਨੂੰ ਹੀ ਇਦਾਂ ਕਹਿਣ ਡਈ ਆ।
ਤੇ ਲਿਖਾਇਆ ਤੇ ਅਸੀਂ ਕੱਖ ਵੀ ਨਹੀਂ ਆ।
ਜੇ ਇਹਨੇ ਉਰੀ ਪਰੀ ਕੀਤੀ ਤੇ ਮੋਟਰਸਾਈਕਲ ਚੁੱਕ ਕੇ ਮੈਂ ਲੈ ਆਉਣਾ ਵਾ ਇੱਧਰ।
ਗੱਲ ਉਹਦੀ ਵੀ ਠੀਕ ਆ, ਲਿਖਾਇਆ ਅਸੀਂ ਕੱਖ ਵੀ ਨਹੀਂ ਆ।
ਫਿਰ ਉਹ ਗੱਲ ਹੋ ਗਈ ਨਾ ਬਗਾਨਿਆਂ ਵਾਲੀ, ਫਿਰ ਆਪਣੇ ਤੇ ਨਾ ਰਹੇ। ਜਿਹੜੇ ਆਪਣੇ ਹੁੰਦੇ ਆ ਨਾ, ਉਹ ਨਹੀਂ ਇਦਾਂ ਕਰਦੇ ਹੈਗੇ।
ਮੇਰੀ ਗੱਲ ਸੁਣ, ਸਾਨੂੰ ਸੰਦੀਪ ਨਾਲ ਬਣਾ ਕੇ ਰੱਖਣੀ ਪੈਣੀ ਆ। ਇਹ
ਨਹੀਂ, ਬਣਾ ਕੇ ਕਾਹਦੀ ਰੱਖਣੀ ਆ? ਮੈਂ ਰਿਸ਼ਤੇਦਾਰ ਇਕੱਠੇ ਹੋਏ ਚਾਰ ਤੇ ਮੈਂ ਕਹਿਣਾ ਵਾ ਕਿ ਪੈਸੇ ਸਾਡੇ ਦਿਓ। ਨਾਲੇ ਸਾਹਮਣੇ ਦਿੱਤੇ ਸੀ ਜਦੋਂ ਇਹਦੇ ਮਾਮੇ ਉਦੋਂ ਆਏ ਸੀ, ਉਦੋਂ ਵਿਆਹ 'ਚ ਵੀ ਦਿੱਤੇ ਸੀ ਤੇ ਕੁੜੀ ਦੇ ਵਿਆਹ 'ਚ ਵੀ ਸਾਹਮਣੇ ਦਿੱਤੇ ਸੀ।
ਮੇਰੇ ਹਿਸਾਬ ਨਾਲ ਤੇ ਮਰ ਜਾਣੇ ਆ ਪੈਸੇ, ਜਿਹੜੇ ਤਰੀਕੇ ਨਾਲ ਫਿਰ ਗੱਲਾਂ ਦੱਸਣ ਡਈ ਆ।
ਮੈਂ ਨਹੀਂ ਪੈਸੇ ਮਰਨ ਦਿੰਦੀ, ਠੀਕ ਵਾ ਨਾ? ਇਹਦੇ ਵਿੱਚੋਂ ਨਾ ਕੱਢੂੰ ਪੈਸੇ। ਪੈਸੇ ਮਰ ਚੱਲੇ ਆ।
ਮੈਂ ਤੈਨੂੰ ਉਦਣ ਵੀ ਕਿਹਾ ਸੀ ਵੀ ਆਹ 40 ਜਿਹੜਾ ਵਾ ਨਾ, ਨਾ ਦਈਏ ਇਹਨਾਂ ਨੂੰ।
ਕਿਹੜੇ ਉੱਥੇ 10-20 ਰੁਪਈਏ ਆ ਵੀ ਚੱਲ ਕੋਈ ਗੱਲ ਨਹੀਂ, ਮਾਫ ਕਰ ਦਿਓ ਇਹਨਾਂ ਨੂੰ।
ਚੱਲ ਜੇ ਪੈਲੀ ਵੱਲੋਂ ਨਾ ਨਾ ਮੰਨਣਗੇ, ਜਿੱਦਾਂ ਵੀ ਦਿੰਦੇ ਆ ਨਾ ਹੌਲੀ ਹੌਲੀ ਕਰਕੇ, ਤੇ ਉਦਾਂ ਹੀ ਲੈ ਲਈਏ।
ਆ ਚਾਰ ਦਿਨ ਚਾਰ ਦਿਨ ਮੋਟਰਸਾਈਕਲ ਲਿਆ ਕੇ ਇੱਥੇ ਘਰ ਡੱਕ ਲਿਆ ਨਾ ਤੇ ਨਾਸੀ ਧੂੰਆਂ ਆ ਜਾਣਾ ਤੇ ਵੇਖੀਂ ਆਪੇ ਪਤਾ ਲੱਗ ਜਾਣਾ ਜਦੋਂ ਜਾਣਾ ਆਉਣਾ ਔਖਾ ਹੋਇਆ ਇਹਨਾਂ ਨੂੰ। ਲੱਗੀ ਮੇਰੇ ਨਾਲ ਗੱਲਾਂ ਮਾਰਨ।
ਉਹ ਚੱਲ ਜੇ ਜਾਏਂਗੀ ਵੀ ਨਾ ਉਧਰ ਤੇ ਬਹੁਤਾ ਨਾ ਬੋਲ ਕੇ ਆਈਂ ਹੁਣ।
ਨਹੀਂ, ਬੋਲਣਾ ਕਿਉਂ ਨਹੀਂ ਆ? ਮੈਂ ਦੱਸ ਗੱਲ ਕਰਨੀ ਇਹਦੇ ਵਿੱਚ ਕਾਹਦੀ? ਅਸੀਂ ਝੂਠੇ ਆ? ਇਹੋ ਸੱਚੇ ਰਹਿ ਗਏ ਆ। ਨਾਲੇ ਕੰਮ ਇਹਨਾਂ ਨੇ ਆਪਣਾ ਕਰ ਲਿਆ ਤੇ ਨਾਲੇ ਸਾਨੂੰ ਗੱਲਾਂ ਕਰਨ ਡਏ ਆ ਇਹ।
ਨਹੀਂ, ਸਿੱਧਾ ਕਹਿੰਦੀ ਵੀ ਅਸੀਂ ਪੈਲੀ ਨਹੀਂ ਦੇਣੀ।
ਏਦਾਂ ਹੀ ਡਈ ਕਹਿਣ, ਅਸੀਂ ਨਹੀਂ ਪੈਲੀ ਪੂਲੀ ਦੇਣੀ ਇਹ, ਤੁਸੀਂ ਕਿਹੜੀ ਕੋਈ ਲਿਖ ਪੜਤ ਕੀਤੀ ਆ ਇਹ?
ਲੈ ਦੱਸ।
ਮੈਂ ਕਿਹਾ ਜੇ ਨਹੀਂ ਕੀਤੀ ਤੇ ਤੁਸੀਂ ਬਗਾਨਿਆਂ ਵਾਲਾ ਕੰਮ ਕਰਕੇ ਛੱਡਿਆ। ਮੈਂ ਕਿਹਾ ਲਿਖ ਪੜਤ ਉੱਥੇ ਕਰੀਦੀ ਜਿੱਥੇ ਕੋਈ ਯਕੀਨ ਨਾ ਹੋਵੇ।
ਕੋਈ ਗੱਲ ਨਹੀਂ।
ਯਕੀਨ ਸੀ ਤੁਹਾਡੇ ਤੇ।
ਦਲਜੀਤ ਨੂੰ ਟੱਕਰ ਲੈਣ ਦੇ।
ਨਾ।
ਉਹਨੂੰ ਮੈਂ ਸੁਣਾਉਣਾ ਵਾ ਚਾਰ ਖਰੀਆਂ ਖਰੀਆਂ।
ਚੱਲ ਬਹੋ ਤੁਸੀਂ, ਮੈਂ ਚਾਹ ਘੁੱਟ ਬਣਾਉਣੀ, ਮੈਂ ਤਾਂ ਸਿਰ ਪੀੜ ਹੋਣ ਡਿਆ ਜਦੋਂ ਦਾ ਇਹਨੇ ਇਹ ਗੱਲ ਦੱਸਤੀ।
ਆਹ ਤੇ ਨਵੀਂ ਗੱਲ ਦੱਸਤੀ ਆ ਤੂੰ। ਅੱਗੇ ਸਵੇਰ ਦਾ ਉਧਰੋਂ ਖੱਪ ਕੇ ਆਇਆ ਵਾਂ ਤੇ ਹੁਣ।
ਇਹ ਵੀ ਸ਼ਦੈਣ ਵਾ, ਕਿਉਂ ਬੋਲਣਾ ਸੀ ਉਹਦੇ ਗਾੜੀ? ਲਿਖਿਆ ਤੇ ਅਸੀਂ ਕੱਖ ਵੀ ਨਹੀਂ ਆ। ਜੇ ਤੇ ਕਿਤੇ ਉਹ ਅੜ ਗਈ ਨਾ ਤੇ ਪੈਸੇ ਨਹੀਂ ਗਾ ਸਾਨੂੰ ਮਿਲਣੇ। ਇਹ ਤੇ ਹੁਣ ਡਈ ਆ ਨਾ ਗੱਲਾਂ ਕਰਨ, ਤੇ ਜਨਾਨੀ ਕੁਛ ਵੀ ਕਰ ਸਕਦੀ ਆ। ਇਹਨੇ ਤੇ ਉਹਨਾਂ ਦੀਆਂ ਪੂਛਾਂ ਚਕਾਈਆਂ ਵਾ। ਅਗਲੀ ਨੇ ਦੋਵਾਂ ਦਿਨਾਂ 'ਚ ਮੋਟਰਸਾਈਕਲ ਨਵਾਂ ਕਢਾ ਕੇ ਲਿਆਂਦਾ। ਚੱਲ ਇਹਨੂੰ ਕਹਿਣਾ ਵਾ ਵੀ ਪਿਆਰ ਨਾਲ ਕਢਾ ਲਾ ਜਿੰਨੇ ਕੁ ਨਿਕਲਦੇ ਆ।
ਮੰਮਾ, ਚਾਚੂ ਨੂੰ ਕਹਿ ਦੋ ਟਿਊਸ਼ਨ ਪੜ੍ਹਾ ਦੋ।
ਨਾ ਪੁੱਤ, ਮੈਂ ਤੈਨੂੰ ਪੜਾਉਣਾ, ਚੋਰੀਆਂ ਕਰਨੀਆਂ ਨਹੀਂ ਸਿਖਾਉਣੀਆਂ ਹੈਗੀਆਂ, ਠੀਕ ਹੈ? ਜਾ ਮੇਰਾ ਪੁੱਤ, ਮੈਂ ਹੋਰ ਕਿਤੇ ਟਿਊਸ਼ਨ ਦਾ ਪਤਾ ਕਰਾਂਗੀ, ਚੰਗਾ? ਉੱਥੇ ਤੈਨੂੰ ਭੇਜਿਆ ਕਰਾਂਗੀ, ਠੀਕ ਹੈ? ਜਾ ਮੇਰਾ ਪੁੱਤ ਨਾ, ਤੂੰ ਅੰਦਰ ਜਾ ਕੇ ਪੜ੍ਹ। ਐਦਾਂ ਕਰਦੀ ਆ, ਆਪਣਾ ਵੀ ਸਮਾਨ ਸਾਰਾ ਚੁੱਕ ਕੇ ਨਾ ਸਾਂਭ ਹੀ ਲੈਨੀ ਆ। ਮੇਰੇ ਤੇ ਲੋਕ ਵੀ ਖੁੱਲੇ ਰਹਿੰਦੇ ਆ, ਕੀ ਪਤਾ ਕਿਸੇ ਦਾ ਕਦੋਂ ਹੱਥ ਫੇਰ ਜੇ।
ਦੀਦੀ, ਤੁਸੀਂ ਕਿਹਨੂੰ ਚੋਰ ਕਹਿਣ ਡੇ ਸੀ?
ਤੈਨੂੰ ਕਹਿਣਾ, ਹੋਰ ਕਿਹਨੂੰ ਕਹਿਣਾ ਵਾ?
ਤੁਸੀਂ ਬੱਚਿਆਂ ਨਾਲ ਵੀ ਇਦਾਂ ਦੀਆਂ ਗੱਲਾਂ ਕਰਦੇ ਹੋ? ਉਹ ਕੀ ਸੋਚੇਗਾ ਵਿਚਾਰਾ? ਅੱਗੇ ਵੀ ਤੇ ਮੇਰੇ ਕੋਲ ਪੜਦਾ ਵਾ ਨਾ।
ਬੱਚਿਆਂ ਨੇ ਕੀ ਸੋਚਣਾ ਵਾ? ਜੋ ਹੁੰਦਾ, ਜੋ ਵੇਖਦੇ ਨੇ ਸਾਰਾ ਕੁਝ, ਉਹੀ ਉਹਨਾਂ ਨੇ ਸੋਚਣਾ, ਉਹੀ ਕਰਨਾ।
ਕੀ ਕੀਤਾ ਕੀ ਹੈ? ਮੈਂ ਕਿਹੜੀ ਚੋਰੀ ਕੀਤੀ, ਦੱਸੋ ਨਾ ਘਰ 'ਚ।
ਚੋਰੀ ਕਿਹੜੀ ਕੀਤੀ ਆ? ਝੂਠ ਬੋਲਣ ਡਈ ਸੀ ਤੂੰ ਉਦੋਂ ਮੇਰੇ ਨਾਲ ਕਿ ਮੇਰੀ ਮੰਮੀ ਨੇ ਸੈੱਟ ਬਣਾ ਕੇ ਦਿੱਤਾ। ਮੰਮੀ ਨੇ ਤੇ ਬਣਾ ਕੇ ਦਿੱਤਾ ਨਹੀਂ, ਉਹ ਤੇ ਭਾਬੀ ਆਈ ਤੇ ਸਾਰਾ ਪਤਾ ਲੱਗ ਗਿਆ ਮੈਨੂੰ।
ਉਹ ਤਾਂ ਮੈਂ ਲਿਆਈ ਸੀ ਵਿਆਹ ਵੇਖਣ ਨੂੰ।
ਤੂੰ ਤੇ ਕਹਿੰਦੀ ਮੇਰੀ ਮੰਮੀ ਮੇਰੀ ਨੇ ਬਣਾ ਕੇ ਦਿੱਤਾ ਵਾ।
ਤੁਹਾਨੂੰ ਸੁਣਨ 'ਚ ਗਲਤੀ ਲੱਗੀ ਹੋਣੀ ਆ।
ਮੈਨੂੰ ਕੋਈ ਗਲਤੀ ਨਹੀਂ ਲੱਗੀ। ਜਦੋਂ ਤੁਸੀਂ ਅੰਦਰ ਰੌਲਾ ਪਾਉਣ ਡਈਆਂ, ਮੈਂ ਬਾਹਰ ਸਾਰਾ ਕੁਝ ਸੁਣ ਲਿਆ ਸੀ।
ਕੀ ਸੁਣ ਲਿਆ ਸੀ ਤੁਸੀਂ?
ਇਹੀ ਜੋ ਲੈ ਕੇ ਆਈ ਤੂੰ ਚੋਰੀ ਕਰਕੇ ਉੱਥੋਂ, ਹੋਰ ਕੀ ਆ?
ਮੈਂ ਚੋਰੀ ਕਰਕੇ ਨਹੀਂ ਲਿਆਈ। ਮੈਂ ਮੰਮੀ ਨੂੰ ਵੀ ਇਹੀ ਗੱਲ ਕਹਿ ਕੇ ਆਈ ਸੀ ਕਿ ਮੈਂ ਵਿਆਹ ਵਾਸਤੇ ਖੜਨਾ ਵਾ। ਭਾਬੀ ਨੂੰ ਵੀ ਇਹੀ ਲੱਗਣ ਡਿਆ ਵਾ।
ਪਤਾ ਮੈਨੂੰ ਸਾਰਾ ਹੀ, ਸੁਣ ਲਈਆਂ ਮੈਂ ਸਾਰੀਆਂ ਗੱਲਾਂ ਤੁਹਾਡੀਆਂ।
ਕੀ ਤੁਹਾਨੂੰ ਪਤਾ ਕੀ ਆ?
ਇਹੀ ਕਿ ਤੂੰ ਸੈੱਟ ਚੋਰੀ ਕਰਕੇ ਲਿਆਈ ਆ। ਨਿਆਣੀ ਨਹੀਂ ਆ ਮੈਂ, ਮੈਨੂੰ ਕਿਹੜਾ ਪਤਾ ਨਹੀਂ ਲੱਗਾ ਹੈਗਾ।
ਕਿੰਨੀ ਕੁ ਵਾਰੀ ਮੈਂ ਤੁਹਾਨੂੰ ਦੱਸਾਂ ਕਿ ਮੈਂ ਆਪਣੀ ਮੰਮੀ ਕੋਲ ਲਿਆਈ ਸੀ। ਭਾਬੀ ਘਰ ਹੈ ਨਹੀਂ, ਭਾਬੀ ਨੂੰ ਨਹੀਂ ਪਤਾ ਕੁਛ, ਤਾਂ ਕਰਕੇ ਡਈ ਬੋਲਣ ਇਦਾਂ।
ਪਤਾ ਮੈਨੂੰ ਸਾਰਾ ਹੀ, ਤੇਰੇ ਦਿਲ 'ਚ ਸੁੱਤੀ ਇਹਨੂੰ ਕਿਹੜਾ ਪਤਾ ਲੱਗਣਾ ਵਾ। ਤੁਹਾਡੀਆਂ ਗੱਲਾਂ ਸਾਰੀਆਂ ਸੁਣ ਲਈਆਂ ਮੈਂ ਉੱਥੇ ਖਲੋਤੀ ਨੇ।
ਮੈਨੂੰ ਪਤਾ ਸੀ, ਤੁਸੀਂ ਅੱਗੇ ਸੁਣਦੇ ਹੋਣੇ ਸਾਰੇ, ਮੈਨੂੰ ਕਿਹੜਾ ਨਹੀਂ ਪਤਾ।
ਤੇ ਤੁਸੀਂ ਰੌਲਾ ਪਾਇਆ, ਤੁਸੀਂ ਸੁਣ ਤੱਕ ਰੌਲਾ ਪਾਇਆ ਤਾਂ ਹੀ ਮੈਂ ਸੁਣੀਆਂ ਨੇ ਨਾ।
ਕੰਨ ਤੇ ਤੁਸੀਂ ਸਾਡੇ ਕਮਰੇ ਨੇ ਲਾਏ ਹੁੰਦੇ ਆ।
ਨਾ ਰੌਲਾ ਪਾਉਂ
ਸੁਣੀਆਂ ਨਾ ਵੇਲੇ ਤੇ ਤੁਸੀਂ ਕੰਧਾਂ ਨਾਲ ਲੱਗੇ ਰਹਿੰਦੇ ਹੋ, ਕਦੀ ਕਿਸੇ ਦੀ ਗੱਲ ਸੁਣ ਡੈ ਪੈਂਦੇ, ਕਦੀ ਕਿਸੇ ਦੀ।
ਮੈਂ ਕੋਈ ਨਹੀਂ ਏਦਾਂ ਕਿਸੇ ਦੀ ਗੱਲ ਸੁਣੀ, ਨਾ ਤੁਸੀਂ ਰੌਲਾ ਪਾਉਂਦੀ ਆ, ਨਾ ਮੈਂ ਤੁਹਾਡੀ ਗੱਲ ਸੁਣਦੀ।
ਉਹ ਤਾਂ ਮੈਂ ਭਾਬੀ ਨੂੰ ਵੀ ਕਹਿਣੀ ਚੁੱਪ ਕਰ ਚੁੱਪ ਕਰ, ਸੁਣਦੀ ਹੋਣੀ ਮੇਰੀ ਜਠਾਣੀ, ਉਹ ਕਿਹੜੀ ਘੱਟ ਆ, ਉਹ ਵੀ ਉੱਚੀ ਉੱਚੀ ਬੋਲਦੀ ਸੀ।
ਚੰਗਾ ਹੋਇਆ ਪਤਾ ਲੱਗ ਗਿਆ ਤੇਰਾ ਵੀ ਤੂੰ ਕੀ ਕਰਦੀ ਉੱਥੇ ਤੇ ਇੱਥੇ ਵੀ ਇਹੋ ਕੁਛ ਹੀ ਕਰਨਾ ਤੂੰ। ਇਹੋ ਜਿਹਾ ਕੰਮ ਇੱਥੇ ਹੋਇਆ ਤੇ ਮੈਂ ਨਹੀਂ ਚੱਲਣ ਦੇਣਾ ਹੈਗਾ।
ਨਾ ਮੈਂ ਨੀ ਕਰਦੀ, ਤੁਸੀਂ ਕਰਦੀ ਹੋਣੀ ਆ।
ਆਹੋ, ਮੈਂ ਨਹੀਂ ਕਰਦੀ ਇਹੋ ਜਿਹਾ ਕੰਮ। ਕੀ ਪਤਾ ਉੱਥੋਂ ਕੀ ਕੁਛ ਚੋਰੀ ਕਰਕੇ ਲਿਆਉਣੀ ਆ। ਆ ਤੇ ਚੰਗੇ ਵੇਲੇ ਤੇਰੀ ਭਾਬੀ ਆਈ ਤੇ ਪਤਾ ਲੱਗ ਗਿਆ ਵਾ, ਓਦਾਂ ਸਾਨੂੰ ਕਿੱਥੇ ਪਤਾ ਲੱਗਣਾ ਸੀ।
ਤੂੰ ਵੀ ਲਿਆਉਂਦੀ ਹੋਣੀ ਆ, ਮੈਂ ਤੇ ਨੀ ਕਦੀ ਲਿਆਂਦਾ।
ਕੀ ਕਰਦੀ ਆ ਤੂੰ ਉੱਥੇ?
ਪਤਾ ਲੱਗ ਗਿਆ। ਉਹ ਤਾਂ ਓਦਾਂ ਹੀ ਬੋਲਣ ਦੀ, ਸਾਡੀ ਨਨਾਣ ਭਰਜਾਈ ਦੀ ਗੱਲ ਆ, ਤੁਸੀਂ ਐਵੇਂ ਨਾ ਵਿੱਚ ਆਇਆ ਕਰੋ, ਸਾਡੀ ਗੱਲ ਆ ਆਪਣੀ ਘਰ ਦੀ, ਠੀਕ ਆ?
ਜੇ ਕੋਈ ਘਰ ਦੇ ਵਿੱਚ ਚੋਰੀ ਹੋ ਗਈ ਨਾ ਜਾਂ ਕੋਈ ਉਹੋ ਜਿਹਾ ਕੰਮ ਹੋ ਗਿਆ, ਸਿੱਧੋ ਸਿੱਧੀ ਤੇਰਾ ਹੀ ਨਾਂ ਲੱਗਣਾ ਹੀ ਆ।
ਤੁਸੀਂ ਕਿੱਦਾਂ ਲਾ ਦੋਗੇ ਮੇਰਾ ਨਾਮ? ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਕਦੀ ਕੀਤੀ ਮੈਂ ਚੋਰੀ? ਹੋਈ ਕਦੀ ਘਰ ਚੋਂ ਕੋਈ ਚੋਰੀ?
ਮੈਂ ਵੀ ਕੰਨੀ ਸੁਣੀਆਂ ਨੇ ਸਾਰੀਆਂ ਗੱਲਾਂ, ਤਾਂ ਹੀ ਮੈਂ ਤੇਰਾ ਨਾਂ ਲਾਉਂਦੀ ਆ। ਮੈਨੂੰ ਓਦਾਂ ਕੋਈ ਜ਼ਰੂਰਤ ਨਹੀਂ ਪਈ। ਮੈਂ ਹੋਰ ਕਦੀ ਪਹਿਲਾਂ ਕਿਉਂ ਨਹੀਂ ਤੇਰਾ ਨਾਂ ਲਾਤਾ? ਬੜਾ ਕਹਿੰਨੀ ਹੁੰਨੀ ਹਾਂ ਭਾਬੀ ਮੇਰੀ ਬੜੀ ਚੰਗੀ, ਬੜੀ ਚੰਗੀ ਆ। ਹੁਣ ਵੜ ਕੇ ਵਿਖਾਈ। ਰਹਿੰਦੀ ਰਹੀ ਹੈ ਨਾ ਬੜੇ 10-10 15-15 ਦਿਨ ਜਾ ਕੇ ਉੱਥੇ ਪੇਕੇ, ਹੁਣ ਵੜ ਕੇ ਵਿਖਾਈ, ਤੈਨੂੰ ਵੜਨ ਦਊਗੀ ਅਗਲੀ ਚੱਜ ਨਾਲ ਹੀ।
ਚੱਲ ਜਾ ਕਰਾਂਗੀ।
ਤੂੰ ਚੋਰੀ ਕਰਕੇ ਲਿਆਈ ਹੈ ਨਾ ਉੱਥੋਂ ਸੈੱਟ, ਹੁਣ ਤੈਨੂੰ ਨਾਲੇ ਦਊਗੀ ਚੱਜ ਨਾਲ, ਤੈਨੂੰ ਰਾਣੀ ਹਾਰ ਪਾ ਕੇ ਘੱਲਿਆ ਕਰੂਗੀ ਫਿਰ, ਵੇਖੀ ਸਹੀ।
ਜਾਣਾ ਮੈਂ ਜਾਣਾ, ਕਿਉਂ ਨਹੀਂ ਜਾਣਾ? ਜਾਵਾਂਗੀ, ਟੋਰ ਨਾ ਜਾਵਾਂਗੀ। ਮੇਰੇ ਮਾਂ ਪਿਓ ਜਿੰਦੇ ਆ ਨਾ ਉੱਥੇ, ਵੇਖੀ ਜਾਂਦੀ ਤੂੰ ਵੀ ਇੱਥੇ।
ਆਹੋ, ਵਾੜਨਗੇ, ਵੇਖੀ ਸਹੀ ਤੈਨੂੰ ਕਿੱਦਾਂ ਚੱਜ ਨਾਲ ਵਾੜਦੀ ਓ।
ਮੇਰੀ ਭਾਬੀ ਵੀ ਨਹੀਂ ਮਾੜੀ, ਠੀਕ ਆ?
ਪਤਾ ਹੈ, ਮੈਂ ਸੁਣ ਲਈਆਂ ਸਾਰੀਆਂ ਗੱਲਾਂ।
ਨਨਾਣ ਭਰਜਾਈ 'ਚ ਗੱਲਬਾਤ ਹੁੰਦੀ ਰਹਿੰਦੀ ਆ।
ਹੁਣ ਮੈਨੂੰ ਸਫਾਈਆਂ ਦੇਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ?
ਕਈ ਗੱਲਾਂ ਹੁੰਦੀਆਂ ਵਾ, ਤੁਹਾਡੀਆਂ ਤਾਂ ਹੁੰਦੀਆਂ ਨਹੀਂ ਹੋਣੀਆਂ।
ਸਾਰੀਆਂ ਗੱਲਾਂ ਸੁਣ ਲਈਆਂ ਨੇ ਮੈਂ। ਨਹੀਂ, ਸਾਡੀਆਂ ਨਹੀਂ ਹੁੰਦੀਆਂ ਹੈਗੀਆਂ।
ਨਾ।
ਇਹੋ ਜਿਹੇ ਕੰਮ ਕਰਕੇ ਮੈਂ ਨਹੀਂ ਲਿਆਈ ਕਦੇ ਆਪਣੇ ਪੇਕਿਆਂ ਤੋਂ ਚੋਰੀ।
ਜਿੰਨਾ ਤੱਕ ਮੇਰੇ ਮਾਪਿਓ ਜਿੰਦੇ ਆ ਨਾ, ਜਾਊਂਗੀ ਟੋਰ ਨਾ, ਮੇਰੀ ਭਾਬੀ ਕੁਛ ਨਹੀਂ ਕਰ ਸਕਦੀ, ਠੀਕ ਹੈ?
ਚੱਲ, ਮੈਂ ਤੇਰੇ ਵਰਗੀ ਦੇ ਮੱਥੇ ਨਹੀਂ ਲੱਗਣਾ ਚਾਹੁੰਦੀ, ਸਮਝ ਆਈ? ਮੈਂ ਵੀ ਆਪਣਾ ਸਮਾਨ ਸਾਂਭਣੀ ਜਾ ਕੇ, ਤੇਰੇ ਵਰਗੀ ਦਾ ਕੀ ਪਤਾ ਵਾ।
ਸਹੀ ਹੈ। ਨਾ ਮੰਮੀ ਮੈਨੂੰ ਸੈੱਟ ਦਿੰਦੀ ਤੇ ਨਾ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ। ਪਹਿਲਾਂ ਮੈਨੂੰ ਭਾਬੀ ਨੇ ਇੰਨਾ ਸੁਣਾਇਆ, ਫਿਰ ਮੈਨੂੰ ਇੱਥੋਂ ਗੱਲਾਂ ਸੁਣਨੀਆਂ ਪਈਆਂ। ਦੋਵੇਂ ਮੇਰੇ ਚੰਗਾ ਦਿਵਾਲੇ ਹੋਈਆਂ ਵਾ। ਮੇਰੀ ਵੀ ਇੰਨੀ ਕਿਸਮਤ ਖਰਾਬ ਆ, ਮੈਂ ਕੀ ਕਰਾਂ? ਹੁਣ ਮੈਨੂੰ ਪੇਕਿਆਂ ਤੋਂ ਵੀ ਗੱਲਾਂ ਸੁਣਨੀਆਂ ਪਈਆਂ ਵਾ ਤੇ ਇੱਥੋਂ ਵੀ ਸੁਣਨੀਆਂ ਪੈਣੀਆਂ ਵਾ। ਉਦੋਂ ਵੀ ਮੰਮੀ ਨੂੰ ਮੈਂ ਕਿਹਾ ਸੀ, ਕਹਿੰਦੀ ਵੀ ਪੜ੍ਹੀ ਲਿਖੀ ਨੂੰਹ ਲੈਣੀ, ਪੜ੍ਹੀ ਲਿਖੀ। ਗੱਡੀ ਦੇ ਮਗਰ ਲੱਗ ਕੇ ਦਾਜ ਦੇ ਬਸ ਵਿਆਹ ਕਰ ਲਿਆ ਛੇਤੀ ਛੇਤੀ, ਕੋ ਵੇਖਿਆ ਨਹੀਂ, ਸੁਣਿਆ ਨਹੀਂ ਕਿ ਕਿੱਦਾਂ ਦੀ ਕੁੜੀ ਹੈ, ਕਿੱਦਾਂ ਦੀ ਨਹੀਂ।